ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Majha Rasoi 'ਚ। ਅੱਜ ਆਪਾਂ ਬਣਾਉਣ ਲੱਗੇ ਚਣੇ ਪਾਲਕ। ਇਹ ਸਬਜ਼ੀ ਬਣਾਉਣੀ ਆਪਾਂ ਨੇ। ਰਾਤ ਦੇ ਚਣੇ ਆਪਾਂ ਭਿਉਂ ਕੇ ਰੱਖੇ, ਫੁੱਲ ਗਏ ਨੇ ਵੇਖੋ। ਇਸ ਤਰ੍ਹਾਂ 8-9 ਘੰਟੇ ਹੋ ਗਏ ਸੀ ਭਿੱਜਿਆਂ ਨੂੰ। ਆਪਾਂ ਹੁਣ ਇਹਨਾਂ ਨੂੰ 3-4 ਵਿਸਲਾਂ ਮਰਵਾਵਾਂਗੇ। ਪਾਣੀ ਇਹੀ ਆਪਾਂ ਪਾਉਣਾ। 5-6 ਵਾਰੀ ਚਣੇ ਸਾਫ਼ ਕਰਕੇ ਫਿਰ ਆਪਾਂ ਪਾਣੀ 'ਚ ਭਿਓਏ। ਇਹਦੇ ਵਿੱਚ ਆਪਾਂ ਪਾਵਾਂਗੇ, ਇਹਦੇ ਵਿੱਚ ਆਪਾਂ ਦਾਲਚੀਨੀ ਪਾਉਣੀ ਹੈ, 2 ਲਾਚੀਆਂ ਪਾਵਾਂਗੇ, ਮੋਟੀ ਇਲਾਚੀ, ਤੇਜ ਪੱਤਾ ਪਾਵਾਂਗੇ। ਪਾਣੀ ਇੰਨਾ ਕੁ ਆਪਾਂ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਇਹਨੂੰ ਆਪਾਂ ਵਿਸਲ ਬੰਦ ਕਰਨਾ, ਢੱਕਣ ਬੰਦ ਕਰਕੇ ਰੱਖ ਦਾਂਗੇ ਗੈਸ 'ਤੇ। ਉੱਧਰ ਪਾਣੀ ਆਪਾਂ ਰੱਖ ਦਿੱਤਾ ਪਾਲਕ ਪਾਉਣ ਵਾਸਤੇ। ਇਹਦੇ ਵਿੱਚ ਪਾਲਕ ਪਾ ਦਾਂਗੇ। ਨਮਕ ਪਾਇਆ ਆਪਾਂ ਅੱਧਾ ਕੁ ਚਮਚ ਇਹਦੇ ਵਿੱਚ। ਅੱਧਾ ਕੁ ਚਮਚ ਆਪਾਂ ਪਾ ਦਿੱਤਾ ਨਮਕ ਵੀ ਇਹਦੇ ਵਿੱਚ। ਹੁਣ ਇਹਨੂੰ ਆਪਾਂ ਰੱਖ ਦਈਏ ਗੈਸ 'ਤੇ। ਪਾਲਕ ਸਾਡੀ ਤਾਂ ਉਬਾਲੀ ਗਈ ਹੈ। 5 ਕੁ ਮਿੰਟ ਵਾਸਤੇ ਆਪਾਂ ਉਬਾਲਣੀ, ਜ਼ਿਆਦਾ ਨਹੀਂ ਸੀ ਉਬਾਲਣੀ। ਹੁਣ ਇਹਦਾ ਪਾਣੀ ਕੱਢ ਦਿੰਦੇ ਇਹਦੇ ਵਿੱਚੋਂ। ਪਾਲਕ ਸਾਡੀ ਠੰਡੀ ਹੋ ਗਈ ਹੈ। ਇਹਦੇ ਵਿੱਚ ਹੀ ਆਪਾਂ ਪਹਿਲਾਂ ਅਦਰਕ, ਲਸਣ ਤੇ ਹਰੀ ਮਿਰਚ ਪੀਸੀ ਹੈ, ਉਹਦੇ ਵਿੱਚ ਪਾ ਲੈਣ ਲੱਗੇ ਆਪਾਂ, ਸਾਫ਼ ਨਹੀਂ ਕੀਤਾ। ਹੁਣ ਪਾਲਕ ਪਾ ਲਾਂਗੇ ਨਾਲ ਹੀ ਇਹਦੇ ਵਿੱਚ। ਅੱਧੀ ਕੁ ਕੌਲੀ ਆਪਾਂ ਦਹੀਂ ਪਾਵਾਂਗੇ। ਪਾਣੀ ਨਹੀਂ ਆਪਾਂ ਪਾਇਆ, ਇਸ ਤਰ੍ਹਾਂ ਚਾਹੀਦਾ ਸੀ ਇੰਨਾ ਕੁ ਸਾਨੂੰ। ਪੂਰੀ ਤਰ੍ਹਾਂ ਗਲ ਗਏ ਨੇ।
ਇਲਾਚੀ ਦਾਲਚੀਨੀ ਆਪਾਂ ਕੱਢ ਲਈ ਹੁਣ ਇਹਦੇ ਵਿੱਚੋਂ। ਤੇਜ਼ ਪੱਤਾ ਨਹੀਂ ਆਪਾਂ ਪਾਉਣਾ, ਨਾ ਹੀ ਦਾਲਚੀਨੀ ਪਾਉਣੀ ਹੈ। ਇਲਾਚੀ ਆਪਾਂ ਪਾ ਦਾਂਗੇ ਇਹਦੇ ਵਿੱਚ ਹੀ। ਇੰਨਾ ਕੁ ਪਾਣੀ ਸਾਡਾ ਬਚਿਆ, ਇਹ ਵੀ ਆਪਾਂ ਯੂਜ਼ ਕਰ ਲਾਂਗੇ ਨਾਲ ਹੀ। ਹੁਣ ਆਪਾਂ ਲਾਈਏ ਤੜਕਾ। ਜੀਰਾ ਪਾ ਦਿੱਤਾ ਆਪਾਂ ਹੁਣ। ਕਾਲੀ ਮਿਰਚ, ਖੜੇ ਮਸਾਲੇ ਨੇ, ਹਰੀ ਇਲਾਚੀ, ਮੈਨੂੰ ਨਾਂ ਚੇਤਾ ਇਹਦਾ ਭੁੱਲ ਜਾਂਦਾ, ਫੁੱਲ ਚੱਕਰੀ, ਇਹ ਵੀ ਆਪਾਂ ਪਾਵਾਂਗੇ, ਨਾਲ ਹੀ ਪਾ ਦਿੰਦੇ ਹਾਂ ਵੀ। ਜੀਰਾ ਸਾਡਾ ਬਰਾਊਨ ਹੋ ਗਿਆ, ਹੁਣ ਆਪਾਂ ਪਾਵਾਂਗੇ ਪਿਆਜ਼। ਅੱਧਾ ਕੁ ਪਿਆਜ਼ ਸਾਡਾ ਭੁੱਜ ਗਿਆ, ਹੁਣ ਆਪਾਂ ਪੇਸਟ ਪਾਵਾਂਗੇ ਇਹਦਾ, ਹਰੀ ਮਿਰਚ, ਅਦਰਕ, ਲਸਣ, ਇਹ ਤਿੰਨੇ ਚੀਜ਼ਾਂ ਆਪਾਂ ਪਾ ਦਿੰਦੇ। ਇਹਨੂੰ ਵੀ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਮਸਾਲਾ ਸਾਰਾ ਬਰਾਊਨ ਕਰਨਾ, ਬਾਅਦ ਵਿੱਚ ਟਮਾਟਰ ਪਾਵਾਂਗੇ। ਮਸਾਲਾ ਸਾਡਾ ਬਰਾਊਨ ਹੋ ਗਿਆ, ਹੁਣ ਆਪਾਂ ਪਾਵਾਂਗੇ ਟਮਾਟਰ। ਇਹਦੇ ਨਾਲ ਹੀ ਆਪਾਂ ਹੁਣ ਨਮਕ ਪਾ ਦਿੰਦੇ ਹਾਂ। ਪੌਣਾ ਕੁ ਚਮਚਾ ਆਪਾਂ ਨਮਕ ਪਾ ਦਿੱਤਾ। ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ, ਲਾਲ ਮਿਰਚ ਪਾਵਾਂਗੇ। ਬਾਕੀ ਮਸਾਲਾ ਆਪਾਂ ਬਾਅਦ 'ਚ ਪਾਉਂਦੇ ਹਾਂ। ਆਪਾਂ ਇਲਾਚੀ ਮੋਟੀ ਵੀ ਪਾ ਦਿੰਦੇ ਹਾਂ, ਇਹਦੇ ਬੀਜ ਕੱਢ ਕੇ ਪਾ ਦਿੰਦੇ ਹਾਂ।
ਆਪਾਂ 5 ਮਿੰਟ ਪਾਲਕ ਨੂੰ ਪਕਾਵਾਂਗੇ। ਚਨੇ ਸਾਡੇ ਤੁੱਬਲੇ ਹੀ ਨੇ, ਪਾਲਕ ਕੱਚੀ ਨਾ ਰਵੇ, ਇਹਨੂੰ ਇਸ ਕਰਕੇ 5-7 ਮਿੰਟ ਤੱਕ ਆਪਾਂ ਪਕਾਉਣਾ ਇਸ ਤਰ੍ਹਾਂ, ਫਿਰ ਬਾਅਦ ਵਿੱਚ ਚਨੇ ਪਾਉਣੇ। ਚੰਗੀ ਤਰ੍ਹਾਂ ਪੱਕ ਗਈ ਹੁਣ। 7-8 ਮਿੰਟ ਹੋ ਗਏ ਸਾਨੂੰ ਇਹ ਰਿੰਨ੍ਹਦਿਆਂ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਚਨੇ। ਥੋੜ੍ਹੇ ਜਿਹੇ ਚਨੇ ਆਪਾਂ ਮਸਲ ਕੇ ਪਾਵਾਂਗੇ। ਜਿਹੜਾ ਸਾਡੇ ਚਨਿਆਂ 'ਚੋਂ ਪਾਣੀ ਨਿਕਲਿਆ ਸੀ ਉਹ ਆਪਾਂ ਹੁਣ ਪਾ ਦਾਂਗੇ ਇਹਦੇ ਵਿੱਚ। ਇਹਨੂੰ ਹੁਣ ਆਪਾਂ 10 ਮਿੰਟ ਵਾਸਤੇ ਪਕਾਉਣਾ ਹੈ। ਸਬਜ਼ੀ ਸਾਡੀ ਤਾਂ ਰੈਡੀ ਹੋ ਚੱਲੀ ਹੈ। ਲਸਣ ਅਦਰਕ ਪਾਇਆ ਆਪਾਂ, ਹਰੀ ਮਿਰਚ ਪਾ ਦਿੱਤੀ। ਹੁਣ ਆਪਾਂ ਪਾਵਾਂਗੇ ਲਾਲ ਮਿਰਚ। ਉਸ ਤੋਂ ਬਾਅਦ ਵਾਰੀ ਹੈ ਜੀ ਮੇਥੀ ਦੀ। ਦੇਗੀ ਮਿਰਚ। ਲਓ ਜੀ, ਸਾਡੀ ਸਬਜ਼ੀ ਰੈਡੀ ਹੋ ਗਈ ਪਾਲਕ ਚਨੇ ਦੀ। ਬਹੁਤ ਹੀ ਵਧੀਆ ਸਬਜ਼ੀ ਬਣੀ ਹੈ।
ਇਹ ਵੀ ਜਦੋਂ ਮੌਸਮ ਦੀ ਸਬਜ਼ੀ ਹੋਵੇ, ਜਿਵੇਂ ਪਾਲਕ ਆ, ਪਾਲਕ ਦੇ ਨਾਲ ਬਹੁਤ ਕੁਛ ਬਣ ਜਾਂਦਾ ਵਾ। ਹੁਣ ਚਣਿਆਂ ਦੇ ਵਿੱਚ ਪਾਈ ਆਪਾਂ, ਕਿੰਨੀ ਵਧੀਆ ਸਬਜ਼ੀ ਬਣੀ ਇਹਦੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਰੈਸਪੀ ਬਣੀ ਹੈ ਸਾਡੀ। ਜਿਹੜੇ ਵੀ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰਨ, ਨਾਲ ਲੱਗਦਾ ਬੈਲ ਆਈਕਨ ਪ੍ਰੈਸ ਕਰ ਦੇਣ। ਤੁਸੀਂ ਵੀ ਐਵੇਂ ਦੀ ਸਬਜ਼ੀ ਬਣਾਓ, ਖਾਓ, ਖੁਸ਼ ਰਹੋ, ਵਸਦੇ ਰਹੋ। Thank you.